ਰਾਜਵੀਰ ਜਵੰਦਾ ਕਰਦਾ ਸੀ ਕੰਵਰ ਗਰੇਵਾਲ ਅਤੇ ਕੁਲਵਿੰਦਰ ਬਿੱਲੇ ਨੂੰ ਸਖਤ ਨਫ਼ਰਤ। ਜੀ ਹਾਂ, ਤੁਸੀਂ ਸਹੀ ਸੁਣਿਆ, ਉਹੀ ਰਾਜਵੀਰ ਜਵੰਦਾ ਜਿਸ ਨੂੰ ਅੱਜ ਸਾਰਾ ਪੰਜਾਬ ਪਿਆਰ ਕਰਦਾ ਹੈ, ਕਦੇ ਇਹਨਾਂ ਦੋਵਾਂ ਤੋਂ ਬਹੁਤ ਜ਼ਿਆਦਾ ਨਾਰਾਜ਼ ਸੀ। ਪਰ ਗੱਲ ਇੱਥੇ ਖਤਮ ਨਹੀਂ ਹੁੰਦੀ, ਕਿਉਂਕਿ ਇਸ ਨਫ਼ਰਤ ਦੇ ਪਿੱਛੇ ਸੀ ਇੱਕ ਅਜਿਹੀ ਕਹਾਣੀ ਜਿਸ ਬਾਰੇ ਹੁਣ ਤੱਕ ਕਿਸੇ ਨੇ ਖੁੱਲ੍ਹ ਕੇ ਨਹੀਂ ਦੱਸਿਆ, ਤੇ ਜਦੋਂ ਇਹ ਸੱਚ ਸਾਹਮਣੇ ਆਇਆ ਤਾਂ ਪੰਜਾਬ ਦੇ ਲੋਕ ਵੀ ਹੈਰਾਨ ਰਹਿ ਗਏ। ਤੁਸੀਂ ਵੀ ਜਾਣ ਕੇ ਹੈਰਾਨ ਹੋ ਜਾਓਗੇ ਕਿ ਨਫ਼ਰਤ ਕਿਸੇ ਦੁਸ਼ਮਣੀ ਕਰਕੇ ਨਹੀਂ, ਬਲਕਿ ਇੱਕ ਦਿਲ ਦੇ ਜਜ਼ਬਾਤ ਕਰਕੇ ਸੀ। ਪਰ ਸਭ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ Raula Junction ਨਵੇਂ ਆਏ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰੋ ਜੀ, ਕਿਉਂਕਿ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਸੱਚ ਦੀ ਜਿਸ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਤੂਫਾਨ ਖੜਾ ਕਰ ਦਿੱਤਾ ਸੀ। ਰਾਜਵੀਰ ਜਵੰਦਾ ਦੀ ਜ਼ਿੰਦਗੀ ਵਿੱਚ ਦੋਸਤਾਂ ਦਾ ਬਹੁਤ ਵੱਡਾ ਹਿੱਸਾ ਸੀ। ਯੂਨੀਵਰਸਿਟੀ ਦੇ ਟਾਈਮ ਵਿੱਚ ਉਹ ਮਿਲਿਆ ਸੀ ਕੰਵਰ ਗਰੇਵਾਲ, ਜੱਸ ਬਾਜਵਾ ਅਤੇ ਹੋਰ ਸਾਥੀ ਕਲਾਕਾਰਾਂ ਨਾਲ। ਸਭ ਇੱਕੋ ਜਿਹੇ ਸੁਪਨੇ ਦੇਖਦੇ ਸਨ ਸੰਗੀਤ ਦੇ ਰਾਹੀਂ ਨਾਮ ਕਮਾਉਣ ਦੇ। ਪਰ ਰਾਜਵੀਰ ਦਾ ਪਰਿਵਾਰ ਚਾਹੁੰਦਾ ਸੀ ਕਿ ਉਹ ਪੰਜਾਬ ਪੁਲਿਸ ਵਿੱਚ ਨੌਕਰੀ ਕਰੇ। ਉਸ ਦੇ ਪਿਤਾ ਜੀ ਸਰਦਾਰ ਕਰਮ ਸਿੰਘ ਜਵੰਦਾ ਖੁਦ ਪੁਲਿਸ ਵਿੱਚ ਸਨ। ਉਹ ਚਾਹੁੰਦੇ ਸਨ ਪੁੱਤਰ ਵੀ ਉਹੀ ਰਾਹ ਚੁਣੇ। ਰਾਜਵੀਰ ਦੇ ਸਰੀਰ ਦਾ ਕੱਦ ਕਾਠ ਬਿਲਕੁਲ ਫੌਜੀ ਜਿਹਾ ਸੀ, ਇਸ ਕਰਕੇ ਉਹਨਾਂ ਨੂੰ ਉਸ ਨੂੰ ਭਰਤੀ ਲਈ ਕਿਹਾ ਅਤੇ ਰਾਜਵੀਰ ਮਾਤਾ ਪਿਤਾ ਦੀ ਇੱਜ਼ਤ ਰੱਖਣ ਲਈ ਪੰਜਾਬ ਪੁਲਿਸ ਦੇ ਪੇਪਰ ਦਿੱਤੇ ਤੇ ਪਾਸ ਹੋ ਗਿਆ। ਜਦੋਂ ਉਹ ਟ੍ਰੇਨਿੰਗ ਲਈ ਕੈਂਪ ਚਲਾ ਗਿਆ ਤਦੋਂ ਜ਼ਿੰਦਗੀ ਦਾ ਪੂਰਾ ਰੁਖ ਬਦਲ ਗਿਆ। ਸਵੇਰੇ ਚਾਰ ਵਜੇ ਉੱਠਣਾ, ਬਾਰਾਂ ਕਿਲੋਮੀਟਰ ਦੌੜ, ਡੰਡ ਬੈਠਕਾਂ, ਬਹੁਤ ਸਖਤ ਮਿਹਨਤ। ਇਸੇ ਦੌਰਾਨ ਕੰਵਰ ਗਰੇਵਾਲ ਦਾ ਇੱਕ ਗੀਤ ਵਾਇਰਲ ਹੋਇਆ ਤੇ ਲੋਕਾਂ ਦੇ ਦਿਲ 'ਚ ਥਾਂ ਬਣਾਈ। ਉਸ ਤੋਂ ਬਾਅਦ ਕੁਲਵਿੰਦਰ ਬਿੱਲੇ ਦਾ ਕਾਲੇ ਰੰਗ ਦਾ ਯਾਰ ਚੱਲ ਪਿਆ ਤੇ ਉਹ ਵੀ ਮਸ਼ਹੂਰ ਹੋ ਗਿਆ। ਕੈਂਪ ਵਿੱਚ ਬੈਠਾ ਰਾਜਵੀਰ ਇਹ ਸਭ ਵੇਖਦਾ, ਸੁਣਦਾ ਤੇ ਚੁੱਪ ਰਹਿੰਦਾ। ਉਸ ਨੇ ਬਾਅਦ 'ਚ ਖੁਦ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਜਦੋਂ ਮੈਂ ਵੇਖਿਆ ਕਿ ਦੋਵੇਂ ਅੱਗੇ ਨਿਕਲ ਗਏ ਨੇ, ਮੈਨੂੰ ਅੰਦਰੋਂ ਜੈਲਸੀ ਹੋਈ, ਦੁੱਖ ਹੋਇਆ। ਪਰ ਇਹ ਨਫ਼ਰਤ ਦੁਸ਼ਮਣੀ ਵਾਲੀ ਨਹੀਂ ਸੀ, ਇਹ ਉਸ ਦੀ ਕਾਮਯਾਬੀ ਦੀ ਭੁੱਖ ਸੀ, ਇੱਕ ਕਲਾਕਾਰ ਦੀ ਤੜਪ ਸੀ। ਨੌਕਰੀ ਕਰਦਿਆਂ ਉਸ ਦਾ ਮਨ ਕਦੇ ਵੀ ਪੁਲਿਸ ਵਾਲੇ ਕੰਮ ਵਿੱਚ ਨਹੀਂ ਲੱਗਿਆ। ਇੱਕ ਦਿਨ ਉਸਨੇ ਪਿਤਾ ਜੀ ਕੋਲ ਆਖਿਆ, ਮੇਰਾ ਮਨ ਸੰਗੀਤ ਵਿੱਚ ਹੈ ਤੇ ਤੁਸੀਂ ਆਗਿਆ ਦਿਓ ਤਾਂ ਮੈਂ ਨੌਕਰੀ ਛੱਡ ਦਿਆਂ। ਘਰ ਵਾਲੇ ਪਹਿਲਾਂ ਨਹੀਂ ਮੰਨੇ, ਪਰ ਆਖਰ ਕਰਮ ਸਿੰਘ ਜਵੰਦਾ ਨੇ ਕਿਹਾ, ਜਾ ਪੁੱਤ, ਆਪਣਾ ਸੁਪਨਾ ਪੂਰਾ ਕਰ। ਅਤੇ ਉਸ ਦਿਨ ਰਾਜਵੀਰ ਨੇ ਨੌਕਰੀ ਛੱਡ ਦਿੱਤੀ। ਰਿਆਜ਼ ਕੀਤਾ, ਮਿਹਨਤ ਕੀਤੀ ਤੇ ਰੱਬ ਨੇ ਬਾਂਹ ਫੜ ਲਈ। ਰੜਕਾ, ਮੜਕਾ, ਕੰਗਣੀ ਵਰਗੇ ਗੀਤਾਂ ਨੇ ਉਸ ਨੂੰ ਫਰਸ਼ ਤੋਂ ਅਰਸ਼ ਤੱਕ ਲੈ ਗਿਆ। ਜਦੋਂ ਪੁੱਤਰ ਮਸ਼ਹੂਰ ਹੋਇਆ, ਪਿਤਾ ਦੇ ਮੂੰਹੋਂ ਨਿਕਲਿਆ, ਅੱਜ ਸਾਡਾ ਪੁੱਤਰ ਸੱਚਮੁੱਚ ਜਿੱਤ ਗਿਆ। ਇਹ ਸੁਣ ਕੇ ਰਾਜਵੀਰ ਦੇ ਅੱਖਾਂ ਵਿੱਚ ਹੰਝੂ ਆ ਗਏ। ਬਾਅਦ ਵਿੱਚ ਉਸਨੇ ਖੁਦ ਕਿਹਾ, ਮੈਨੂੰ ਕਦੇ ਕੰਵਰ ਗਰੇਵਾਲ ਅਤੇ ਕੁਲਵਿੰਦਰ ਬਿੱਲੇ ਨਾਲ ਨਫ਼ਰਤ ਨਹੀਂ ਸੀ, ਉਹ ਮੇਰੇ ਭਰਾ ਨੇ। ਸਿਰਫ ਉਸ ਵੇਲੇ ਮੈਂ ਪਿੱਛੇ ਰਹਿ ਗਿਆ ਸੀ, ਇਸ ਲਈ ਅੰਦਰੋਂ ਜਲਣ ਸੀ। ਪਰ ਅੱਜ ਮੈਂ ਮਾਣ ਕਰਦਾ ਹਾਂ ਕਿ ਮੇਰੇ ਦੋਸਤਾਂ ਨੇ ਵੀ ਤੇ ਮੈਂ ਵੀ ਪੰਜਾਬ ਨੂੰ ਮਾਣ ਦਿੱਤਾ। ਰਾਜਵੀਰ ਜਵੰਦਾ ਸਰੀਰਕ ਤੌਰ ਤੇ ਨਹੀਂ ਰਹੇ, ਪਰ ਉਸ ਦੇ ਗੀਤਾਂ, ਉਸ ਦੇ ਬੋਲ, ਉਸ ਦੀ ਆਵਾਜ਼ ਅੱਜ ਵੀ ਹਰ ਪੰਜਾਬੀ ਦੇ ਦਿਲ ਵਿੱਚ ਜਿਉਂਦੀ ਹੈ। ਤਾਂ ਦੱਸੋ ਜੀ, ਤੁਸੀਂ ਕੀ ਸੋਚਦੇ ਹੋ ਇਸ ਕਹਾਣੀ ਬਾਰੇ? ਕਮੈਂਟ ਕਰਕੇ ਜਰੂਰ ਦੱਸੋ। ਵੀਡੀਓ ਨੂੰ Like, Share ਤੇ Subscribe ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਖਬਰ ਦੇ ਨਾਲ, ਤਦ ਤੱਕ ਲਈ Raula Junction ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।